ਬੜੀ ਹੀ ਇੱਕ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਗੁਰਦੁਆਰਾ ਦੇ ਗਰੰਤੀ ਸਿੰਘ ਦੇ ਵੱਲੋਂ ਪੈਸੇ ਲੈ ਕੇ ਮਾਮੇ ਦੇ ਭਾਣਜੀ ਦਾ ਨਕਲੀ ਮੈਰਿਜ ਸਰਟੀਫਿਕੇਟ ਬਣਾ ਦਿੱਤਾ ਜਿਸ ਤੋਂ ਬਾਅਦ ਜਦੋਂ ਹੀ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਪਰਿਵਾਰ ਦੇ ਵੱਲੋਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਸੰਪਰਕ ਕੀਤਾ ਜਾਂਦਾ ਉਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਪੁੱਜਦੀਆਂ ਨੇ ਗਰੰਤੀ ਸਿੰਘ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਜਿਸ ਤੋਂ ਬਾਅਦ ਗਰੰਤੀ ਸਿੰਘ ਮੰਨਦਾ ਹੈ ਕਿ ਉਸ ਦੇ ਕੋਲੋਂ ਗਲਤੀ ਹੋਈ ਹੈ ਤੇ ਭਵਿੱਖ ਦੇ ਵਿੱਚ ਉਹ ਅਜਿਹੀ ਗਲਤੀ ਕਦੇ ਨਹੀਂ ਕਰੇਗਾ ਤਾਂ ਉਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਉਠਵਾ ਕੇ ਜੁੜਾ ਉਹ ਦੂਸਰੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਸ਼ੋਭਿਤ ਕੀਤਾ ਜਾਂਦਾ ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਪੂਰਾ ਮਾਮਲਾ ਮੋਗਾ ਦੇ ਇੱਕ ਪਿੰਡ ਦਾ ਦੱਸਿਆ ਜਾ ਰਿਹਾ ਮੋਗਾ ਦੇ ਇੱਕ ਪਿੰਡ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਮੋਗਾ ਦੇ ਪਿੰਡ ਮਹਿਣਾ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਇਹ ਵਾਪਰੀ ਹੈ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਇੱਕ ਮਹੀਨੇ ਤੋਂ ਲਾਪਤਾ ਸੀ ਨਹੀਂ ਸੀ ਪਤਾ ਲੱਗ ਰਿਹਾ ਕਿ ਲੜਕੀ ਆਖਰ ਕਿੱਥੇ ਗਈ ਹੈ ਉਸ ਤੋਂ ਬਾਅਦ ਉਹਨਾਂ ਦੇ ਹੱਥ ਇੱਕ ਮੈਰਿਜ ਸਰਟੀਫਿਕੇਟ ਲੱਗਦਾ ਇੱਕ ਮਾ ਫਰਜੀ ਮੈਰਿਜ ਸਰਟੀਫਿਕੇਟ ਉਹਨਾਂ ਦੇ ਹੱਥ ਲੱਗਦਾ ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਉਨ੍ਹਾਂ ਦੇ ਵੱਲੋਂ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਸੰਪਰਕ ਕੀਤਾ ਜਾਂਦਾ ਉਸ ਤੋਂ ਬਾਅਦ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਗੁਰਦੁਆਰਾ ਦੇ ਗ੍ਰੰਥੀ ਸਿੰਘ ਦੇ ਨਾਲ ਗੱਲਬਾਤ ਕਰਦੀਆਂ ਨੇ ਪੁੱਛਗਿੱਛ ਕੀਤੀ ਜਾਂਦੀ ਜਿਸ ਤੋਂ ਬਾਅਦ ਗ੍ਰੰਥੀ ਸਿੰਘ ਮੰਨਦਾ ਹੈ ਕਿ 2000 ਰੁਪਏ ਲੈ ਕੇ ਉਸਨੇ ਇਹ ਜੋ ਮੈਲਚ ਸਰਟੀਫਿਕੇਟ ਹੈ ਉਹ ਬਣਾਇਆ ਸੀ ਤਾਂ ਇੱਕ ਮਾਮੇ ਤੇ ਆ ਭਾਂਜੀ ਦਾ ਮੈਰਿਜ ਸਰਟੀਫਿਕੇਟ ਫਰਜੀ ਮੈਰਿਜ ਸਰਟੀਫਿਕੇਟ ਬਣਾਇਆ ਸੀਗਾ ਕਿਉਂਕਿ ਲਾਪਤਾ ਸੀ ਲਗਾਤਾਰ ਉਹਨਾਂ ਦੀ ਕੁੜੀ ਨਹੀਂ ਸੀ ਮਿਲ ਰਹੀ ਉਸ ਤੋਂ ਬਾਅਦ ਇਹ ਖੁਲਾਸਾ ਹੁੰਦਾ ਹੈ ਕਿ ਉਹਨਾਂ ਦੀ ਲੜਕੀ ਜੋ ਹੈ ਉਹ ਆਪਣੇ ਮਾਮੇ ਦੇ ਨਾਲ ਹੀ ਕਿਤੇ ਚਲੀ ਗਈ ਹੈ ਜਿਸ ਤੋਂ ਬਾਅਦ ਜੋ ਹੈ ਜੋ ਗ੍ਰੰਥੀ ਸਿੰਘ ਨੇ ਉਸਨੇ ਵੀ ਆਪਣੀ ਜਿਹੜੀ ਮਾਫੀ ਮੰਗੀ ਹੈ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਮੋਗਾ ਦੇ ਪਿੰਡ ਮਹਿਣਾ ਤੋਹੇ ਮਾਮਲਾ ਜਿਹੜਾਗਾ ਸਾਹਮਣੇ ਆਇਆ ਹੈ ਜਿੱਥੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੇ ਵੱਲੋਂ ਇੱਕ ਪੈਸਿਆਂ ਦੇ ਲਾਲਚ ਚਾਤਕ ਪੈਸਿਆਂ ਦੇ ਖਾਤਰ ਉਸਨੇ ਮਾਮੇ ਤੇ ਭਾਂਜੀ ਦਾ ਹੀ ਜੋ ਮੈਜ ਸਰਟੀਫਿਕੇਟ ਬੜਾ ਦਿੱਤਾ ਤਾਂ ਬਾਅਦ ਵਿੱਚ ਇਹ ਚੀਜ਼ ਦਾ ਖੁਲਾਸਾ ਹੁੰਦਾ ਜਦੋਂ ਲੜਕੀ ਘਰੋਂ ਚਲੀ ਜਾਂਦੀ ਹੈ ਤਾਂ ਪੂਰੇ ਮਾਮਲੇ ਦੇ ਪਰਿਵਾਰ ਦਾ ਕੀ ਕਹਿਣਾ ਤੇ ਗ੍ਰੰਤੀ ਸਿੰਘ ਦਾ ਕੀ ਕਹਿਣ ਤੁਹਾਨੂੰ ਸੁਣਾ ਦਿੰਦੇ ਆ ਮੇਰਾ ਨਾਮ ਜਰਮੈਲ ਸਿੰਘ ਜੀ ਕਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਤੀ ਹੋ ਤੁਸੀਂ ਗ੍ਰੰਤੀ ਨਹੀਂ ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਸ਼ਾ ਦਾ ਬਣਾਇਆ ਆ ਕੀ ਗੱਲਬਾਤ ਹੋਈ ਆ ਜੀ ਇੱਥੇ ਗੱਲਬਾਤ ਕੋਈ ਨਹੀਂ ਦੱਸਾਂ ਸਾਡੇ ਕੋਲ ਤਾਂ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਹੀ ਦੇਤਾ ਸੀ ਕੋਈ ਉਹਨਾਂ ਨੰਦਗੱਜ ਕੀਤੇ ਨੇ ਉਹਾਂ ਨੇ ਤੁਹਾਨੂੰ ਸਰਟੀਫਿਕੇਟ ਦੇ ਦੇਉ ਤੇ ਵਕੀਲ ਵੀ ਨਾਲ ਆਇਆ ਸੀ ਐਸੀ ਗੱਲ ਨਹੀਂ ਵੀ ਨਹੀਂ ਆਇਆ ਕੀ ਹੋਣਾ ਵਕੀਲ ਪਿਆ ਸੀ ਹੈ ਵਕੀਲ ਕੌਣ ਸੀ ਉਹ ਵਕੀਲ ਤਾਂ ਇਹ ਦੱਸ ਦੋ ਪੈਸੇ ਦੱਸ ਦੋ ਕੌਣ ਸੀ ਮੈਨੂੰ ਉਹਨਾਂ ਦਾ ਨਾਂ ਨਹੀਂ ਨਾ ਨਾਂ ਦੱਸੂਗਾ ਮੈਂ ਕੁੜੀ ਦਾ ਆਧਾਰ ਕਾਰਡ ਲਿਆ ਸੀਗਾ ਮੁੰਡੇ ਦਾ ਆਧਾਰ ਕਾਰਡ ਲਿਆ ਸੀ ਤੂੰ ਮੇਰਾ ਕਹਿੰਦਾ ਮੈਨੂੰ ਖਿਆਲ ਜੈ ਨਹੀਂਗਾ ਮੈਨੂੰ ਪਤਾ ਨਹੀਂ ਆ ਵੇਖੋ ਕਿੰਨਾ ਚਿਰ ਆ ਫੋਨ ਆ ਮੁੰਡਿਆ ਫੋਨ ਲੈ ਗਿਆ ਕਿੰਨਾ ਚਿਰ ਹੋ ਗਿਆ ਜੀ ਉਹਨੂੰ ਸਰਟੀਫਿਕੇਟ ਦਿੱਤੇ ਨੂੰ ਮੈਂ ਕਹਾਂ ਜੋ 2 ਮਹੀਨੇ ਦਾ ਲੱਗ ਗਿਆ ਹੋ ਗਿਆ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘਾਟਾ ਵਾਧਾ ਤੁਹਾਡੇ ਵੱਲੋਂ ਕੋਈ ਪੜਤਾਲ ਨਹੀਂ ਉਮਰ ਉਹਨਾਂ 20 ਦੱਸਿਆ 20 25 ਸਾਲ ਦੀ ਦੱਸਿਆ ਜੀ ਰਾਤੀ ਵਕੀਲ ਨੇ ਵੀ ਗੱਲ ਕੀਤੀ ਇਹਨਾਂ ਨਾਲ ਗੱਲ ਕੀਤੀ 25 ਸਾਲ ਕਾਟ ਨਹੀਂ ਲਿਆ ਤੋ ਕੁੜੀ ਦਾ ਜ਼ਾਰ ਕਾਟਦਾ ਲਿਆ ਹੋਊਗਾ ਮੇਰੇ ਘਰ ਚ ਇੱਕ ਜਿੱਥੇ ਬੰਦੀਆਂ ਪਹੁੰਚੀਆਂ ਇੱਥੇ ਉਹ ਕਹਿੰਦੀਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਹਜ਼ੂਰੀ ਵਿੱਚ ਜਿਹੜਾ ਅਨਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ ਨਹੀਂ ਨੀ ਨਰਾਦਰ ਤਾਂ ਉਹ ਮੈਂ ਜੇ ਬਜ਼ੁਰਗਾਂ ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦਾਰਾ ਨਾਮੀ ਪਾਸ਼ਾ ਦਾ ਬਣਾਇਆ ਤੇ ਚਲ ਮੇਰਾ ਕਹਿਣ ਦਾ ਮੇਥੋਂ ਗਲਤੀ ਹੋਈ ਜੇ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮaaf ਕਰ ਦਿਓ ਚਾਹੇ ਮੈਨੂੰ ਜਿਹੜਾ ਡੰਡਾ ਲਾਉਣਾ ਡੰਡਾ ਦਿਓ ਉਹ ਕੀ ਗੱਲ ਜੀ ਤੁਹਾਡੇ ਤੋਂ ਗਲਤੀ ਇਹੋ ਜਾਂਦਾ ਵੀ ਜੈ ਸਰਟੀਫਿਕੇਟ ਦਿੱਤਾ ਸੀ ਗਲਤੀ ਹੋਰ ਕਾਦੀ ਹੈ ਗਲਤੀ ਨਹੀਂ ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਹੱਥ ਨੂੰ ਪਤਾ ਵੀ ਗਲਤੀ ਹੋਈ ਹੈ ਨਹੀਂ ਬਾਬਾ ਜੀ ਅੱਗੇ ਵੀ 2-3 ਵਾਰੀ ਤੁਹਾਡੇ ਕੋਲੇ ਆਏ ਆ ਅੱਗੇ ਪਹਿਲਾਂ ਵੀ ਤੁਹਾਡੇ ਕੋਲ ਉਹ ਤੇ ਦੱਸਾਂ ਮੈਂ ਪਹਿਲਾਂ ਬਾਹਰ ਫਿਰਦਾ ਰਿਆਂ ਤੇ ਮੇਰਾ ਕਹਿੰਦਾ ਬਾਹਰ ਫਿਰਦਾ ਰਿਆਂ ਸਰਟੀਫਿਕੇਟ ਵਿੱਚ ਦਿੱਤਾ ਹੋਗਾ ਮੈਨਾਂ ਨੂੰ ਵਾਕਿਆ ਹੀ ਵੀ ਅਜੇ ਤੋਂ ਪਿੱਛੇ ਮੈਂ ਨਹੀਂ ਕਰਦਾ ਇਹ ਤਾਂ ਮੈਂ ਬੋਲ ਵੀ ਗਿਆ ਜੀ ਇਹ ਇਹ 6 ਮਹੀਨਾ ਬਾਅਦ ਹੋਇਆ ਮੈਨੂੰ ਖਿਆਲ ਵੀ ਨਹੀਂ ਆ ਬਈ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ ਇਹ ਤਾਂ ਮੈਂ ਕੱਦਦਾ ਨਹੀਂ ਆ ਮੇਰਾ ਕਹਿੰਦਾ ਮੈਂ ਪਰ ਇਗਜ਼ਾਮ ਉਸਨੂੰ ਲਾਲ ਜੀ ਨਹੀਂ ਜਨਾ ਇਹ ਚੀਜ਼ਾਂ ਜੀ ਬਾਬੇ ਲੱਗਦਾ ਨਹੀਂ ਕਿ ਇੱਕ ਸਾਲ ਦੋ ਇੱਕ ਮਹੀਨਿਆਂ ਤੋਂ ਦੋ ਮਹੀਨਿਆਂ ਤੋਂ ਕੁੜੀ ਲੱਭਦੇ ਪਏ ਆਪਦੇ ਤੇ ਤੁਸੀਂ ਇੱਥੇ ਉਹਨਾਂ ਦਾ ਸਰਟੀਫਿਕੇਟ ਦੇਈ ਜਾ ਰਹੇ ਹੋ ਨਹੀਂ ਵੀ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਆਂ ਮਾਪਿਓ ਦੇ ਨਾਲ ਸਹਿਮਤ ਹੋ ਕੇ ਆਏ ਆ ਉਹ ਤਾਂ ਕੁੜੀ ਵੀ ਆਂਦੀ ਮੁੰਡਾ ਵੀ ਆਂਦਾ ਸੀ ਤੁਸੀਂ ਮਾਂ ਤੋਂ ਨਾਲ ਗੱਲ ਕੀਤੀ ਫੋਨ ਤੇ ਜੀ ਪੁੱਛਿਆ ਪੜਤਾਲ ਕੀਤੀ ਅਫਸਰ ਉਹਨਾਂ ਵਕੀਲ ਦੱਸੂਗਾ ਤੁਹਾਨੂੰ ਵਕੀਲ ਨੇ ਜਿਹੜੀ ਵਕੀਲ ਨਾਲ ਗੱਲ ਹੋਈ ਹੈ ਇਹ ਕੀ ਜੀ ਤੁਸੀਂ ਤਾਂ ਪੜਤਾਲ ਕਰਨੀ ਸੀ ਨਾ ਬਾਬਾ ਜੀ ਉਸ ਜੀ ਮੈਂ ਕੀਤੀ ਜੀ ਪੁੱਤ ਮੇਰਾ ਕਹਿਣ ਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ ਮੈਗਾ ਵੀ ਸਰਟੀਫਿਕੇਟ ਨਹੀਂ ਜਾਇਆ ਨਾ ਉਹ ਮੇਰਾ ਕਹਿੰਦਾ ਮੈਂ ਕੱਲ ਬੁੱਢੇ ਬਾਰੇ ਮੈਂ ਫਸੂਗਾ ਉਹ ਆਉਂਦੇ ਨਹੀਂ ਬਾਬਾ ਹੀ ਨਹੀਂ ਜਾਇਆ ਨਹੀਂਗਾ ਅਸੀਂ ਮਤਲਬ ਫਸਾ ਨਹੀਂ ਦਿੰਦੇ ਅਸੀਂ ਮੇਰਾ ਕਹਿੰਦਾ ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਮ ਲਿਖਿਆ ਜਾਂਦਾ ਤੁਹਾਡੇ ਵੱਲੋਂ ਨਾਮ ਲਿਖਿਆ ਗਿਆ ਰਜਿਸਟਰ ਅੱਗੇ ਰਿਜਿਸਟਰ ਵੀ ਜਦੋਂ ਆਏ ਹੀ ਲੈ ਗਏ ਜਹੇਦਾਰ ਲੈ ਗਿਆ ਦੀ ਉਹ ਰਿਜਿਸਟਰ ਨਹੀਂ ਜਦੋਂ ਨਾ ਦੂਜਾ ਆਇਆ ਹੀ ਹੁਣ ਕੋਈ ਰਜਿਸਟਰ ਨਵਾਂ ਰਜਿਸਟਰ ਲਾ ਲੋ ਨਵਾਂ ਰਜਿਸਟਰ ਲਾਇਆ ਕੋਈ ਨਹੀਂ ਪੁੱਤ ਜੇ ਨਹੀਂ ਲਾਇਆ ਕੋਈ ਲਾ ਦੋ ਹੁਣ ਮੈਂ ਨੰਨ ਕੱਲ ਚ ਕਰਨੀ ਨਹੀਂ ਮੈਂ ਹੱਥ ਜੋੜ ਕੇ ਮੈਂ ਬਾਬਾ ਜੀ ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਪਹਿਲਾਂ ਵੀ ਤੁਸੀਂ ਮਾਫੀ ਮੰਗ ਕੇ ਖੜਾ ਛੜਾ ਉਹ ਤਾਂ ਮੇਥੋਂ ਨਾ ਗਲਤੀ ਹੋ ਗਈ ਮੈਂ ਮੰਨਦਾ ਹੁਣ ਵੀ ਗਲਤੀ ਹੋ ਗਈ ਹੈ ਮੈਂ ਅੱਗੇ ਵਾਤੇ ਆਨੰਦ ਕਾਰਜ ਕਰੂੰਗਾ ਨਹੀਂ ਭਾਵੇਂ ਸੋਨੇ ਦਾ ਵਿਖਾਰੀ ਦੇਵੇ ਮੈਂ ਮੱਲੇ ਦਾ ਵੀ ਨਹੀਂ ਕਰੂੰਗਾ ਹੋਰ ਦੱਸ ਕਿੰਨੇ ਪੈਸੇ ਲਏ ਸੀ ਕੋਈ ਉਹ ਤਾਂ 2000 ਰੁਪਏ ਮੈਂ ਦਿੱਤਾ ਮੈਨੂੰ ਮੈਂ ਐਵੇਂ ਆਖਰ ਤਨ ਮੈਂ 5000 ਲਿਆ 10000 ਲਿਆ ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ ਵਿੱਚ ਨਹੀਂ ਮੈਨੂੰ ਨਹੀਂ ਪਤਾ ਇਹ ਵੀ ਨਹੀਂ ਦੱਸਦਾ ਇਹ ਪੜਤਾਲ ਕਰਨ ਤੋਂ ਬਿ ਸਰਟੀਫਿਕੇਟ ਨੂੰ ਵਕੀਲ ਨੇ ਦੱਸਿਆ ਵੀ ਇਹ ਮਤਲਬ ਨੰਝ ਕਰਜ ਕਰਨੇ ਆ ਇਹ ਨੰਝ ਕਰਜ ਹੈ ਜੀ ਇਹਦੀ ਉਮਰ ਐ ਪੂਰੀ ਹੈ ਤੇ ਮਾਪਿਓ ਦੇ ਨਾਲ ਵੀ ਸਹਿਮਤ ਆ ਕਿ ਵਕੀਲ ਨੇ ਇਹਨੂੰ ਸਰਟੀਫਿਕੇਟ ਜਿਹੜਾ ਹੀ ਕੱਟਿਆ ਵੀ ਵਕੀਲ ਦੀ ਸਟੇਟਮ ਹੋਈ ਹੈ ਇਹਦੇ ਨਾਲ ਉਹ ਨਹੀਂ ਅੰਦਰ ਵੀ ਹੈ ਉਹ ਆਨੰਦ ਕਰਕੇ ਜਾਵਾ ਤੁਸੀਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦਾਸ ਹਰਦੀਪ ਸਿੰਘ ਇਕਨੂਰ ਖਾਲਸਾ ਫੌਜ ਤੋਂ ਅੱਜ ਆ ਰਿਹਾ ਜੀ ਨਾਲ ਸਾਡੇ ਨਾਲ ਨਿੰਗ ਸਿੰਘ ਖਾਲਸਾ ਦਲ ਦੇ ਮੁਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਮਾਲਵਾ ਜੋਣਾ ਇਹਨਾਂ ਦੇ ਕੋਲੇ ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਅੱਜ ਤੋਂ ਤਕਰੀਬਨ 5 ਸਾਲ ਪਹਿਲਾਂ ਵੀ ਇਹਨਾਂ ਦੇ 2 ਤੋਂ 3 ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਨੰਦ ਕਰਜ ਕੀਤੇ ਜਾਂਦੇ ਆ ਹੁੰਦਾ ਕੀ ਹੈ ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ ਇਹਨਾਂ ਦੇ ਨਾਲ ਸੈਟਿੰਗ ਕਰਦਾ ਇੱਥੇ ਹੁੰਦਿਆ ਇਹ ਆਨੰਦਕਾਰਜ ਵੀ ਨਹੀਂ ਕਰਦੇ ਸਰਟੀਫਿਕੇਟ ਜਾਰੀ ਕਰਕੇ 2000 3000 5000 ਜਿੰਨਾ ਵੀ ਰੁਪਇਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਲਾੜ ਕਰ ਦਿੰਦਾ ਔਰ ਅਦਾਲਤ ਜਿਹੜੀ ਇਹ ਨਾ ਸਾਡੀਆਂ ਵਕੀਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਤੇ ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦਕਾਰਜ ਤੇ ਹੁਣ ਇਹ ਬਾ ਇੱਜ਼ਤ ਰਹਿ ਸਕਦੇ ਨੇ ਪਰ ਜਦੋਂ ਇਹਦੀ ਕੋਖ ਕੀਤੀ ਜਿਹੜਾ ਅੱਜ ਦਾ ਮਸਲਾ ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਸਕੇ ਸਕੇ ਜੀ ਸਕੇ ਹੂੰ ਔਰ ਔਰ ਦੀ ਸਾਰੀ ਕਰਤੂਕਤਾ ਬਾਬੇ ਵਾਲੇ ਕੈਮਰਾ ਮਾਰੋ ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਡਰ ਕੇ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥਰੇ ਵਿੱਚ ਆ ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ ਇਹ ਸੈਟਿੰਗ ਐਦਾਂ ਹੁੰਦੀ ਹੈ ਜੀ ਜਿਹੜਾ ਕੋਈ ਵਿਚ ਵਿਚੋਲਾ ਹੁੰਦਾ ਇਹਨਾਂ ਨੂੰ 2000 ਜਾਂ 3000 5000 ਜਿੱਥੇ ਵੀ ਬਾਬਾ ਮੰਨ ਜੇ ਇਹ ਉਹਨੂੰ ਪੈਸੇ ਦਿੰਦੇ ਆ ਉਹ ਗਰੀਬ ਪਰਿਵਾਰ ਆ 2000 ਦੇ ਦਿੰਦਾ ਸਰਦਾ ਵਰ ਦਾ 5000 ਦੇ ਦਿੰਦਾ ਤਕੜਾ ਜਿਹੜਾ 11000 ਦਾ ਕਹਿੰਦੇ ਹੋ ਯਾਰ ਮੇਰਾ ਗੇਮ ਦਾ ਮਾਰ ਠੀਕ ਹੈ ਜੀ ਉਹ ਇਹਨੂੰ ਪੈਸੇ ਦਿੰਦਿਆ ਆ ਆਨੰਦ ਕਾਰਜ ਵੀ ਨਹੀਂ ਕਰਦੇ ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਹੁੰਦਾ ਇਹ ਹੁੰਦਾ ਵੀ ਇਹ ਦੋਨੇ ਤਰ੍ਹਾਂ ਦੇ ਸਰਟੀਫਿਕੇਟ ਦੇ ਉੱਤੇ ਤਾਂ ਮੁੰਡੇ ਤੇ ਕੁੜੀ ਦੇ ਮਾਪਿ ਏ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦਕਾਰਜ ਮੰਨੇ ਜਾਂਦੇ ਆ ਪਰ ਜਿਹੜਾ ਇਸ ਕੇਸ ਦੇ ਵਿੱਚ ਆਇਆ ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ ਕੁੜੀ ਦਾ ਪਰਿਵਾਰ ਇੱਥੇ ਖੜਾ ਵੀ ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਿਕਰਾਇਆ ਉਹ ਕੁੜੀ ਭੱਜੀ ਹੋਈ ਆ ਪਰ ਉਹ ਭੱਜਿਆ ਨੂੰ ਆਸਰਾ ਕੌਣ ਦਿੰਦੇ ਆ ਆ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਸੀ ਬਾਰੀ ਸਾਰੀ ਸੰਗਤ ਜਾਣੂ ਇੱਥੇ ਵੱਖ-ਵੱਖ ਸਖ਼ਤ ਤੇ ਬੰਦੀਆਂ ਨੁਮਾਇੰਦੇ ਪਹੁੰਚੇ ਨੇ ਕਿ ਤੁਸੀਂ ਵੀ ਆਇਓ ਤੇ ਕੀ ਮੰਗ ਕਰਦੇ ਹੋ ਅਸੀਂ ਤਾਂ ਜੀ ਇਹ ਮੰਗ ਕਰਕੇ ਸਾਡੀ ਸਭ ਤੋਂ ਪਹਿਲਾ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ ਇਹੋ ਜੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ ਠੀਕ ਹੈ ਕੋਈ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਿਰਾਦਰ ਕਰਦੇ ਆ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ ਇਹ ਕਾਨੂੰਨਾਂ ਦੇ ਵੀ ਬਹੁਤ ਵੱਡੇ ਦੋਸ਼ੀ ਨੇ ਤਾਂ ਅਸੀਂ ਇਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲੇਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੋਣ ਦਿੱਤੇ ਜਾਣਗੇ ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਵੇਗੀ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ। ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਆ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ ਅਸੀਂ ਗਲਤੀ ਨੂੰ ਐ ਤਾਂ ਸਾਰੇ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾਂ ਛੱਡ ਕੇ ਜਾਓ ਇੱਥੋਂ ਸਰੂਪ ਲੈ ਜਾਓ ਤੇ ਪਰ ਅਸੀਂ ਆ ਫਿਰ ਵੀ ਨਹੀਂ ਇੱਕ ਵਾਰੀ ਮੌਕਾ ਦੇਣਾ ਚਾਹੀਦਾ ਬੰਦੇ ਤੋਂ ਗਲਤੀ ਹੁੰਦੀ ਆ ਇਨਸਾਨ ਭੁੱਲਣਹਾਰ ਆ ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਆ ਜਿਹੜੀ ਸਾਡੇ ਕੋਲੇ ਕੇਸ ਆ ਹੋਰ ਜਿੱਥੇ ਬੰਦੀਆਂ ਕੋਲੇ ਵੀ ਕੇਸ ਆਏ ਸੀਗੇ ਜਾਨੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਜਾਣਕਾਰੀ ਕੀ ਗੱਲ ਹੋਈ ਆ ਤੁਹਾਡੇ ਕੋਲੋਂ ਲੱਗਦਾ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ ਸਾਰੀ ਜਾਣਕਾਰੀ ਦਿਓ ਇਹ ਭੈਣ ਹੈ ਮੇਰੀ ਜੀ ਇਹ ਭੈਣ ਦੇ ਮੇਰੇ ਘਰ ਵਾਲਾ ਹੈਗਾ ਇਹਨਾਂ ਦੀ ਬੱਚੀ ਗਈ ਐ ਮੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੇ ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ ਤੇ ਮੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੜਦਿਆਂ ਨੂੰ ਸਾਨੂੰ ਲੱਭੀ ਨਹੀਂ ਗਈ ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ ਇਹ ਪਤਾ ਨਹੀਂ ਉਹਨਾਂ ਨੇ ਸਰਟੀਫੀਕੇਟ ਦਿੱਤਾ ਕਿ ਨਹੀਂ ਦਿੱਤਾਗਾ ਤੇ ਹੁਣ ਅੱਜ ਹੀ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ ਮੁੜ ਕੇ ਉਹਦੇ ਉੱਥੇ ਲੈ ਕੇ ਸਰਪੰਚਾਂ ਵਿੰਮਰਾਂ ਦੇ ਸਰਪੰਚਾਂ ਵਿੰਮਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀਗੀ ਐ ਜੀ ਐ ਜੀ ਮੈਂ ਨਹੀਂ ਥਾਣੇ ਗਏ ਸੀ ਕੋਈ ਗੱਲ ਨਹੀਂ ਸੁਣੀ ਐ ਸੀ ਦਾ ਟਾਈਮ ਉਹਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ ਮਗਲੀ ਸਕਰਾਂ ਦੀ ਗੱਲ ਹੈਗੀ ਆ ਮਹੀਨਾ ਹੋ ਗਿਆ ਡੇਢ ਮਹੀਨਾ ਤੋਂ ਆ ਮਗਲੀ ਸਕਰਾਂ ਦੀ ਗੱਲ ਹੈਗੀ ਸਵਾ ਕੁ ਮਹੀਨਾ ਹੋ ਗਿਆ ਤੇ ਉਹਦੇ ਸਾਨੂੰ ਕੋਈ ਗੱਲ ਨਹੀਂ ਸੁਣੀ ਗਈ ਉੱਥੇ ਵੀ ਸਾਡੀ ਥਾਣੇ ਵਾਲਿਆਂ ਨੇ ਇੱਥੇ ਵੀ ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵੇ ਉਹਨਾਂ ਨੇ ਤੰਕੀਆਂ ਤੰਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ ਤੁਹਾਨੂੰ ਅੰਦਰ ਕਰ ਦੇਣਗੇ ਸਾਰਿਆਂ ਦੇ ਨਾਂ ਲਿਖੇ ਹੋਏ ਪਰਚਿਆਂ ਤੇ ਸਾਡੀ ਚੋਂ ਬੰਦਿਆਂ ਦੀ ਹੁਣ ਕੀ ਮੰਗ ਕਰਦੇ ਆ ਐ ਜੀ ਮੰਗ ਕਰਦੇ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਆ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਆ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਸਾਲ ਰਿਸ਼ਤਾ ਕੀ ਲੱਗਦਾ ਉਹ ਚਾਹੇ ਦੇ ਭਰਾ ਦਾ ਸਾਲਾ ਹੈ ਮਾਮਾ ਲੱਗਦਾ ਕੁੜੀ ਦੇ ਸਟਾ ਕਿੰਨੀ ਉਮਰ ਕਿੰਨੀ ਉਮਰ ਦੀ ਉਹਦੀ ਉਮਰ ਹੋ ਗਈ ਪਰ ਕਿੰਨੀ 24 ਸਾਲ ਦੀ ਮੁੰਡੇ ਦੀ ਹੁੰਦਾ 31 ਸਾਲ ਦੀ ਪਤਾ ਨਹੀਂ ਸਾਨੂੰ ਕਿਹੜੇ ਪਿੰਡ ਦਾ ਉਹ ਹੈਗਾ ਬੁੱਗੀਪਰੇ ਦਾ ਕੀ ਨਾਂ ਕੀ ਉਹਦਾ ਬਦੇਵ ਸਿੰਘ ਨਾਮ ਦਾ ਦੇਦੀ ਕਹਿੰਦੀ ਹੈ 18 ਸਾਲ ਦੀ ਬੱਚੀ ਆ ਸਾਡੀ ਜੀ ਤੇ 3 ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ ਕਿਸੇ ਨੂੰ ਕੋਈ ਇਤਲਾਹ ਦਿੱਤੀ ਸੀ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਸੀ ਦਿੱਤੀ ਸੀ ਪੁਲਿਸ ਨੂੰ ਇਤਲਾਹ ਸੀ ਉਹਨਾਂ ਨੇ ਨਹੀਂ ਕੀਤੀ ਸਾਡੀ ਘਰਵਾਰੀ ਉਹਨਾਂ ਨੇ ਕਿਹੜੇ ਥਾਣੇ ਦਿੱਤੀ ਮੈਨੇ ਥਾਣੇ ਦਿੱਤੀ ਸੀਗੀ ਤੇ ਹੁਣ ਕਿਵੇਂ ਪਤਾ ਲੱਗਿਆ ਇੱਥੇ ਤੇ ਹੁਣ ਸਾਨੂੰ ਪਤਾ ਲੱਗਿਆ ਜੀ ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ ਆ ਉਹ ਮੁੰਡਾ ਕੀ ਲੱਗਦਾ ਬਤਾ ਉਹ ਸਾਡਾ ਭਰਾ ਲੱਗਦਾ ਸੀ ਤੇ ਵਿਆਹ ਕਰਾ ਲੈ ਇਹਨਾਂ ਨੇ ਵਿਆਹ ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ ਤੇ ਇੱਥੇ ਕਿਵੇਂ ਪਹੁੰਚੇ ਇੱਥੇ ਕੀ ਕਰਨ ਆਏ ਸੀ ਉਹ ਇਹਨਾਂ ਨੇ ਚਾਦੀ ਸੀਗੇ ਉਹ ਲੈ ਕੇ ਆਏ ਜਿਹੜੀ ਵਿਚੋਲੀ ਸੀਗੀ ਵਿੱਚ ਉਹ ਕੌਣ ਉਹ ਉਹਨਾਂ ਦੀ ਸੀਗੀ ਪੀਟੀ ਪੀਟੀ ਕਿੰਨਾ ਦੇ ਥੋੜੀ ਕੁੜੀ ਰਿਸ਼ਤਰੀ ਉਹਨਾਂ ਨਾਲ ਕੁਛ ਨਹੀਂ ਜੀ ਸਾਡੀ ਜੀ ਥੋੜੀ ਕੁੜੀ ਦੱਸ ਕੇ ਨਹੀਂ ਤੁਹਾਨੂੰ ਕਰੋ ਜਾਂ ਫੋਨ ਫਾਨ ਬਾਅਦ ਚ ਟ੍ਰੇਸ ਨਹੀਂ ਕੀਤਾ ਉਹਨਾਂ ਦਾ ਨਹੀਂ ਕੁੜੀ ਨਹੀਂ ਦੱਸ ਕੀ ਹੈ ਜੀ ਸਾਨੂੰ ਨਾ ਉਹਦੀ ਕੁੜੀ ਫੋਨ ਸੀਗਾ ਕੁੜੀ ਨਾਲ ਗੱਲਬਾਤ ਹੋਈ ਥੋੜੀ ਕੋਈ ਨਹੀਂ ਹੋਈ ਜੀ ਸਾਡੀ ਤੇ ਉਹ ਮੁੰਡਾ ਜਿਹੜਾ ਵਿਆਹ ਸੀਗਾ ਤੁਹਾਡਾ ਭਰਾ ਲੱਗਦਾ ਉਹ ਕਿੱਥੇ ਐਸੋ ਉਹ ਮਹਿਨੇ ਪੈਂਡ ਹੈਗਾ ਤੇ ਉਹਦੇ ਨਾਲ ਗੱਲਬਾਤ ਨਹੀਂ ਹੋਈ ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਉਹਦੇ ਘਰੇ ਹੈ ਨਹੀਂ ਸੀ ਨਹੀਂ ਪੁੱਛਿਆ ਜੀ ਇਹ ਕੀ ਮੰਗ ਕੀ ਕਰਦੇ ਹੋਗੇ ਐਸੀ ਮੰਗ ਕਰਨੇ ਵੀ ਸਾਡੀ ਬੇਟੀ ਹੋਣੀ ਚਾਹੀਦੀ ਏ ਇਹ ਤੇ ਬਾਬਾ ਜੀ ਤੇ ਕੋਲ ਪਹੁੰਚੇ ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਗਿਆ ਕੀ ਵਿਆਹ ਕਰਾ ਕੇ ਤਨੰਦ ਕਰਾਇਆ ਇਹਨੇ ਗਾਲ ਤੇ ਦਿੱਤਾ ਸਰਟੀਫਿਕੇਟ ਪੈ ਪਹਿਲੇ ਲੈ ਕੇ ਦਿੱਤੇ ਨੇ ਨੰਦੇ ਨਹੀਂ ਹੋਈ ਹੈ ਜੀ ਕੁੜੀ ਦੀ ਕੋਈ ਕੀ ਮੰਗ ਕਰਦੇ ਹਾਂ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਹੈ ਇਹ ਜੀ ਕਾਰਵਾਈ ਕਰਦੇ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਦੋਸ਼ੀ ਆਨ